ਲਾਏ ਹੋਏ ਪੇਪਰ ਮੈਂ ਰੋਕ ਲਵਾਂਗੀ, ਜਾਂਦੀ ਨੀ ਟੋਰਾਂਟੋ ਚੰਡੀਗੜ੍ਹ ਰਵਾਂਗੀ ਆਲਰੇਡੀ।
आई आई तुझे मेरे लिए, मुझे तेरे लिए।
ਆਈ ਮੈਨੂੰ ਸਾਰੇ ਆਉਂਦੇ ਚਾਲੀ, ਆਖਦੇ ਨੇ ਸਾਰੇ ਮੈਨੂੰ ਰਫਲ ਦੁਨਾਲੀ। ਉਹ ਕੱਲੀ ਅੱਖ ਮੇਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਸਭ ਤੋਂ ਪਹਿਲਾਂ ਮਿਲੋ ਇਹਨਾਂ ਨੂੰ, ਇਹ ਹੈਗੇ ਨਰਿੰਦਰ ਰੁਪਿੰਦਰ, ਤੁਸੀਂ ਸਾਰੇ ਜਾਣਦੇ ਹੀ ਹੋਣੇ ਹੋ। ਦੋ ਢਾਈ ਸਾਲ ਪਹਿਲਾਂ ਇਹਨਾਂ ਦਾ ਇੱਕ ਕਾਰ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇਹਨਾਂ ਦੇ ਕਹਿਣ ਦੇ ਮੁਤਾਬਕ ਰੁਪਿੰਦਰ ਦੀਆਂ ਦੋਨਾਂ ਅੱਖਾਂ ਦੀ ਰੋਸ਼ਨੀ ਪੂਰੀ ਤਰ੍ਹਾਂ ਚਲੀ ਗਈ ਸੀ।
ਕੱਢਿਆ, ਤੁਸੀਂ ਉਹ ਵੀਡੀਓ ਵੀ ਵੇਖੀਆਂ ਹੈ ਨਾ, ਕਿੰਨਾ ਅੱਖਾਂ ਦੇ ਵਿੱਚੋਂ ਖੂਨ ਨਿਕਲਦਾ, ਬੁਰਾ ਹਾਲ ਆ ਇਹਦਾ, ਕੱਢਦੇ ਆ ਕੱਚ ਵੀ। ਫੇਰ ਪੱਟੀਆਂ ਖੋਲਦੇ ਜਦੋਂ, ਫਿਰ ਇੱਕ ਆਸ ਹੁੰਦੀ ਆ ਵੀ ਚਲੋ ਠੀਕ ਹੋ ਜੂਗੀ। ਉਹ ਉਹਨਾਂ ਨੇ ਇਹ ਉਹ ਕਹਿੰਦੇ ਸੀ ਕੋਈ ਨਹੀਂ ਆਪਰੇਟ ਕਰਦੇ ਆ। ਜਦੋਂ ਉਹਨਾਂ ਨੇ ਪੱਟੀਆਂ ਖੋਲੀਆਂ, ਪਹਿਲੀ ਖੋਲੀ ਤੇ ਇਹਨੂੰ ਕੁਛ ਨਹੀਂ ਦਿਸਿਆ, ਦੂਜੀ ਅੱਖ ਤੋਂ ਖੋਲੀ, ਇਹਨੂੰ ਕੁਛ ਨਹੀਂ ਦਿਸਿਆ ਵੀਰੇ। ਤੇ ਡਾਕਟਰ ਸਾਹਿਬ ਕਹਿੰਦੇ।
ਐਕਸੀਡੈਂਟ ਤੋਂ ਬਾਅਦ ਇਹਨਾਂ ਨੇ ਆ ਕੇ ਇੰਟਰਵਿਊਜ਼ ਦਿੱਤੀਆਂ, ਠੀਕ ਹੈ ਜੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਲਈ ਕਿਹਾ। ਐਕਸੀਡੈਂਟ ਹੋਇਆ ਉਹ ਦੱਸਿਆ, ਸਪੋਰਟ ਮੰਗੀ ਉਹ ਵੀ ਲੋਕਾਂ ਨੇ ਕੀਤੀ, ਹਰ ਪੱਖੋਂ ਇਹਨਾਂ ਨੂੰ ਸਪੋਰਟ ਕੀਤੀ ਗਈ, ਠੀਕ ਹੈ ਜੀ। ਇਹਨਾਂ ਨੇ ਆਪਣੇ ਅਕਾਊਂਟ ਨੰਬਰ ਵਗੈਰਾ ਇੰਟਰਵਿਊਜ਼ ਦੇ ਵਿੱਚ ਚਲਾਏ, ਬਟ ਐਕਸੀਡੈਂਟ ਹੋਇਆ ਕਿੱਦਾਂ, ਕਿਸ ਕਾਰਨ ਹੋਇਆ, ਠੀਕ ਹੈ, ਉਹ ਚੀਜ਼ਾਂ ਨਹੀਂ ਦੱਸਦੇ ਲੋਕੀ, ਆਪਣੀਆਂ ਗਲਤੀਆਂ ਨਹੀਂ ਦੱਸਦੇ ਹੁੰਦੇ, ਠੀਕ ਹੈ। ਐਕਸੀਡੈਂਟ ਹੋਣ ਤੋਂ ਪਹਿਲਾਂ ਇਹਨਾਂ ਦੀਆਂ ਹਰਕਤਾਂ ਕੀ ਸੀ, ਉਹ ਪਹਿਲਾਂ ਆਪਾਂ ਦੇਖ ਲਈਏ। ਆ ਕਲਿੱਪ ਦੇਖਣਾ।
ਖਰਚਾ ਮੇਰਾ ਚੱਕ ਨਹੀਂ ਹੋਣਾ, ਮੈਂ ਜੱਟੀ ਖਰਚੀਲੀ। ਵੇ ਮਹਿੰਗੇ ਮਹਿੰਗੇ ਸ਼ੌਂਕ ਨੇ ਮੇਰੇ, ਹਾਂ ਮਹਿੰਗੇ ਮਹਿੰਗੇ ਸ਼ੌਂਕ ਨੇ ਮੇਰੇ, ਕਰਨੀ ਜੇਬ ਪਊ ਢਿੱਲੀ। ਉਹ ਚਾਰ ਦਿਨਾਂ ਵਿੱਚ ਬਣ ਬਹਿ ਜਾਏਗਾ ਮੁੰਡਿਆ ਭਿੱਜੀ। ਵੇ ਮਹਿੰਗੇ ਮਹਿੰਗੇ ਸ਼ੌਂਕ ਨੇ ਮੇਰੇ।
ਸੋਸ਼ਲ ਮੀਡੀਆ ਦਾ ਕੀੜਾ ਇਹਨਾਂ ਦੇ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ ਹੈ। ਨਰਿੰਦਰ ਰੁਪਿੰਦਰ ਜਦੋਂ ਛੋਟੇ ਛੋਟੇ ਸੀ, ਰੀਸੈਂਟ ਇਹਨਾਂ ਦੀ ਮੈਰਿਜ ਹੋਈ ਸੀ, ਉਦੋਂ ਤੋਂ ਹੀ ਸੋਸ਼ਲ ਮੀਡੀਆ ਤੇ ਐਕਟਿਵ ਹੈਗੇ ਹੈ, ਠੀਕ ਹੈ। ਹੁਣ ਤੁਸੀਂ ਇੱਥੇ ਦੇਖਿਆ ਹੀ ਹੈ ਨਾ ਵੀ ਕਿੰਨੀ ਸਪੀਡ ਤੇ ਬਾਈਕ ਜਾ ਰਹੀ ਹੈ ਤੇ ਵੀਡੀਓ ਸ਼ੂਟਿੰਗ ਹੋ ਰਹੀ ਹੈ। ਆ ਇਹਨਾਂ ਦੀਆਂ ਹਰਕਤਾਂ ਸੀ। ਤੇ ਤੇ ਜਿਹੜੇ ਅੱਜ ਕੱਲ੍ਹ ਦੇ ਹੋਰ ਵਲੋਗਰ ਵੀ ਡਰਾਈਵਿੰਗ ਕਰਦੇ ਕਰਦੇ, ਬਾਈਕ ਚਲਾਉਂਦੇ ਚਲਾਉਂਦੇ ਵੀਡੀਓ ਬਣਾਉਂਦੇ ਆ, ਠੀਕ ਹੈ, ਇਹ ਖਾਸ ਕਰਕੇ ਮੈਂ ਉਹਨਾਂ ਲਈ ਵੀਡੀਓ ਬਣਾ ਰਹੀ ਹੈਗੀ ਆ ਵੀ ਇੱਕ ਬੰਦੇ ਨੇ ਤਾਂ ਆਪਣਾ ਨੁਕਸਾਨ ਕਰਾ ਲਿਆ ਹੋਇਆ, ਤੁਸੀਂ ਆਪਣਾ ਨੁਕਸਾਨ ਨਾ ਕਰਵਾ ਬੈਠਿਓ, ਠੀਕ ਹੈ। ਕਈ ਵਾਰੀ ਅਸੀਂ ਕੁਝ ਹਾਦਸੇ ਇਹੋ ਜਿਹੇ ਹੁੰਦੇ, ਥੋੜੀ ਜਿਹੀ ਸਮਝਦਾਰੀ ਵਰਤ ਕੇ ਟਾਲ ਸਕਦੇ ਹਾਂ। ਓਕੇ, ਹੁਣ ਅਗਲੀ ਕਲਿੱਪ ਦੇਖੋ।
ਕਢਾ ਲਈ ਪੁੱਤ ਜੱਟ ਦਾ ਮਟਿਆਰੇ ਨੀ ਖੱਬੀ ਸੀਟ ਤੈਨੂੰ ਵਾਜ ਰੇਂਜ ਦੀ ਮਾਰੇ ਨੀ ਖੱਬੀ ਸੀਟ ਤੈਨੂੰ ਵਾਜ ਰੇਂਜ ਦੀ ਮਾਰੇ ਨੀ ਖੱਬੀ ਸੀਟ। ਕਿਸਾਨੀ ਪੁੱਤ ਜੱਟ ਦਾ ਮਟਿਆਰੇ ਨੀ ਖੱਬੀ ਸੀਟ ਤੈਨੂੰ ਵਾਜ ਰੇਂਜ ਦੀ ਮਾਰੇ ਨੀ ਖੱਬੀ ਸੀਟ ਤੈਨੂੰ ਵਾਜ ਰੇਂਜ ਦੀ ਮਾਰੇ ਨੀ।
ਹੁਣ ਇੱਥੇ ਰੁਪਿੰਦਰ ਕਾਰ ਡਰਾਈਵ ਕਰ ਰਹੀ ਹੈ ਔਰ ਨਾਲ ਦੀ ਨਾਲ ਵੀਡੀਓ ਸ਼ੂਟ ਹੋ ਰਹੀ ਹੈ, ਠੀਕ ਹੈ। ਤੇ ਜੇ ਤੁਹਾਡਾ ਧਿਆਨ ਵੀਡੀਓ ਦੇ ਵਿੱਚ ਹੋਣਾ ਕਾਰ ਚਲਾਉਂਦੇ ਚਲਾਉਂਦੇ, ਤਾਂ ਕਾਰ ਫਿਰ ਵੱਜ ਵੀ ਸਕਦੀ ਹੈ ਦਰਖਤ ਵਿੱਚ ਵੀ ਜਾਂ ਸਾਹਮਣੇ ਆਉਂਦੀ ਗੱਡੀ 'ਚ ਵੀ, ਠੀਕ ਹੈ। ਆਪਣਾ ਧਿਆਨ ਤਾਂ ਵੀਡੀਓ ਦੇ ਵਿੱਚ ਹੈਗਾ, ਅਸੀਂ ਤਾਂ ਰੀਲ ਪਾਣੀ, ਅਸੀਂ ਤਾਂ ਸ਼ਾਰਟ ਪਾਣਾ ਹੈਗਾ ਗੱਡੀ ਚਲਾਉਂਦੇ ਚਲਾਉਂਦੇ, ਹੈਨਾ। ਤੋ ਇਹ ਚੀਜ਼ਾਂ ਨੂੰ ਥੋੜਾ ਜਿਹਾ ਨਾ ਸੋਚ ਸਮਝ ਕੇ ਚੱਲੀਦਾ ਹੁੰਦਾ। ਵਲੋਗਿੰਗ ਦੇ ਚਲੋ ਐਕਸੀਡੈਂਟ ਹੋਣ ਤੋਂ ਬਾਅਦ ਇਹਨਾਂ ਨੇ ਵਲੋਗਿੰਗ ਵਗੈਰਾ ਸਟਾਰਟ ਕੀਤੀ, ਲੋਕਾਂ ਨੇ ਇਹਨਾਂ ਨੂੰ ਰੱਜ ਕੇ ਸਪੋਰਟ ਕੀਤਾ, ਠੀਕ ਹੈ ਜੀ। ਹੁਣ ਐਕਸੀਡੈਂਟ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ ਬੰਦੇ ਨੂੰ ਕੀ ਚਾਹੀਦਾ ਹੈਗਾ ਵੀ ਜਿਹੜੀ ਗਲਤੀ ਕਰਕੇ ਮੈਂ ਦੋ ਢਾਈ ਸਾਲ ਖਮਿਆਜਾ ਭੁਗਤਿਆ, ਉਹ ਮੈਂ ਦੁਬਾਰਾ ਤੋਂ ਨਾ ਕਰਾਂ, ਹੈਨਾ। ਕਹਿੰਦੇ ਦੁੱਧ ਦਾ ਜਲਿਆ ਤਾਂ ਲੱਸੀ ਵੀ ਫੂਕ ਫੂਕ ਕੇ ਪੀਂਦਾ, ਬਟ ਇਹ ਢੀਠ ਹੈ, ਠੀਕ ਹੈ। ਹੁਣ ਆ ਜਦੋਂ ਰੁਪਿੰਦਰ ਠੀਕ ਹੋ ਗਈ ਹੈ, ਆ ਹੁਣ ਮੈਂ ਕਲਿੱਪ ਲਾ ਰਹੀ ਹਾਂ, ਦੇਖੋ ਜ਼ਰਾ।
ਵਧੀਆ ਲੱਗਦਾ, ਸਕੂਨ ਮਿਲਦਾ, ਬਹੁਤ ਵਧੀਆ ਲੱਗਦਾ।
ਬਹੁਤ ਜ਼ਿਆਦਾ ਹਵਾ ਮਸੀ ਨਿਕਲੇ, ਅੱਧਾ ਘੰਟਾ ਪੌਣਾ ਘੰਟਾ ਅੰਦਰ ਹੀ ਲੱਗ ਗਿਆ ਟ੍ਰੈਫਿਕ 'ਚ।
ਹਾਂ, ਲਓ ਜੀ, ਇੱਕ ਮੈਂ ਹੋਰ ਕਹਿਣਾ ਸੀ, ਜੇ ਕਿਸੇ ਨੇ ਵੀ ਕੰਮ ਤੇ ਲੱਗਣਾ ਹੋਵੇ ਰੈਪਿਡੋ ਤੇ ਸਵਿਗੀ ਤੇ, ਆਪਾਂ
ਆ ਮੋਹਾਲੀ ਦੇ ਵਿੱਚ ਘੁੰਮ ਰਹੇ ਹੈ ਤੇ ਬਾਈਕ ਕਿੱਦਾਂ ਰਾਈਡ ਹੋ ਰਹੀ ਹੈ, ਇੱਕ ਹੱਥ ਛੱਡ ਕੇ, ਤੇ ਨਾਲ ਬਣ ਰਹੀ ਹੈ ਵੀਡੀਓ। ਤੇ ਇਹਨਾਂ ਦੇ ਕਹਿਣ ਦੇ ਹਿਸਾਬ ਦੇ ਨਾਲ ਜੋ ਇਹ ਆਪਣੇ ਵਲੋਗਾਂ ਦੇ ਵਿੱਚ ਦੱਸਦੇ ਆ ਵੀ ਰੁਪਿੰਦਰ ਪ੍ਰੈਗਨੈਂਟ ਵੀ ਹੈ। ਜਿੰਨੇ ਇੰਨਾ ਦਰਦ ਝੱਲਿਆ ਹੋਵੇ, ਠੀਕ ਹੈ, ਦੋ ਢਾਈ ਸਾਲ, ਇਹਨਾਂ ਦੇ ਕਹਿਣ ਦੇ ਮੁਤਾਬਕ ਰੁਪਿੰਦਰ ਨੂੰ ਪਿਛਲੇ ਸਤੰਬਰ ਦੇ ਵਿੱਚ ਦਿਖਣਾ ਸ਼ੁਰੂ ਹੋਇਆ, ਤੇ ਜਿਹਨੇ ਇੰਨਾ ਕੁਝ ਝੱਲਿਆ ਹੋਵੇ ਉਹ ਦੁਬਾਰਾ ਤੋਂ ਸੇਮ ਗਲਤੀ ਕਿਸ ਤਰ੍ਹਾਂ ਰਿਪੀਟ ਕਰ ਸਕਦਾ? ਕੀ ਇਹਨਾਂ ਨੂੰ ਅਕਲ ਹੈਗੀ ਹੈ? ਠੀਕ ਹੈ, ਤੇ ਇਹਨਾਂ ਤੇ ਆਪਾਂ ਪਹਿਲਾਂ ਵੀ ਇੱਕ ਦੋ ਵੀਡੀਓਜ਼ ਪਾਈਆਂ, ਜਿਨ੍ਹਾਂ ਨੇ ਨਹੀਂ ਦੇਖੀਆਂ ਉਹ ਜਾ ਕੇ ਦੇਖ ਲਓ। ਮੈਂ ਇੱਥੇ
ਇੰਸਟਾਗ੍ਰਾਮ ਆਈਡੀ ਤੇ, ਇੰਸਟਾਗ੍ਰਾਮ ਤੇ ਮੈਸੇਜ ਕਰ ਲਓ, ਫਿਰ ਉਸ ਤੋਂ ਬਾਅਦ ਜੌਬ ਉਹਦੀ ਸਟਾਰਟ ਹੋ ਜੂਗੀ ਤੇ ਉਹਨੂੰ ਆਉਣ ਦੀ ਵੀ ਜ਼ਰੂਰਤ ਨਹੀਂ, ਉਦੋਂ ਹੀ ਆਉਣਾ ਜਦੋਂ ਉਹਨੇ ਕੰਮ ਤੇ ਆਉਣਾ, ਆਪਣਾ ਕੰਮ ਸਟਾਰਟ ਕਰ ਸਕਦਾ ਆ। ਸੋ ਉਸੇ ਦਿਨ ਹੀ, ਜਿੱਦਣ ਹੀ ਜਾਣੇ ਕਿ ਆਪਾਂ ਉਹਦੀ ਆਈਡੀ ਬਣਾ
ਤੇ ਹੁਣ ਇੱਥੇ ਵੀਡੀਓ ਦੇ ਵਿੱਚ ਕੀ ਕਹਿ ਰਹੇ ਹੈਗੇ, ਜਿਹਨੇ ਜ਼ੋਮੈਟੋ ਸਵਿਗੀ ਤੇ ਕੰਮ ਕਰਨਾ ਹੋਵੇ ਉਹ ਸਾਡੇ ਨਾਲ ਕੰਟੈਕਟ ਕਰ ਲੈਣ। ਪਰ ਅੱਜ ਲੋਕਾਂ ਨੂੰ ਤੂੰ ਕੰਮ ਦਵਾਨਾ ਹੈਗਾ, ਤੂੰ ਥੋੜਾ ਆਪ ਵੀ ਕਰ ਲਾ। ਪਹਿਲਾਂ ਮਾੜਾ ਮੋਟਾ ਜਿਹੜਾ ਕੰਮ ਧੰਦਾ ਕਰਦਾ ਸੀ ਤੂੰ ਤਾਂ ਉਹ ਵੀ ਛੱਡ ਕੇ ਬੈਠਾ ਹੋਇਆ। ਲੋਕਾਂ ਦੀ ਆਈਡੀਆ ਤੂੰ ਕਹਿੰਦਾ ਪਿਆ ਦੋ ਘੰਟੇ ਦੇ ਵਿੱਚ ਚਾਲੂ ਕਰਵਾ ਦੂੰਗਾ, ਠੀਕ ਹੈ ਜੀ, ਤੇ ਤੂੰ ਆਪ ਵੀ ਕੁਝ ਕਰ ਲਾ। ਹੁਣ ਤਾਂ ਉਹ ਠੀਕ ਹੋ ਗਈ ਹੈ, ਆਪਣੀ ਕੇਅਰ ਆਪ ਕਰ ਸਕਦੀ ਹੈ। ਥੋੜਾ ਬਹੁਤਾ ਕੰਮ ਨੂੰ ਤਰਜੀਹ ਦਿਓ ਨਾ ਤੁਸੀਂ ਵੀ। ਭਾਈ ਸਾਹਿਬ, ਲੋਕਾਂ ਨੂੰ ਜਿਹੜੀ ਤੁਸੀਂ ਸਲਾਹਾਂ ਦਿੰਦੇ ਹੋ ਆਪ ਵੀ ਐਪਲੀਕੇਬਲ ਕਰ ਲਿਆ ਕਰੋ।
ਸਕਦਾ, ਇਹ ਦੋਵਾਂ ਘੰਟਿਆਂ ਦੇ ਵਿੱਚ ਵਿੱਚ ਆਈਡੀ ਬਣ ਕੇ ਉਹ ਆਪਣੇ ਆਰਡਰ ਲਾਉਣੇ ਸ਼ੁਰੂ ਕਰ ਸਕਦਾ। ਸੋ ਕਿਸੇ ਨੇ ਵੀ ਲੱਗਣਾ ਹੋਇਆ ਤੇ ਆਪਾਂ ਨੂੰ ਮੈਸੇਜ ਜ਼ਰੂਰ ਕਰਿਓ।
ਇਹ ਤਾਂ ਇੱਕ ਦਿਨ ਦਾ ਕੰਮ ਨਹੀਂ ਹੈਗਾ, ਇਹ ਰੋਜ਼ ਹੀ ਕਿਧਰੇ ਨਾ ਕਿਧਰੇ ਘੁੰਮਣ ਜਾਂਦੇ ਹੈਗੇ ਆ ਤੇ ਆਲਮੋਸਟ ਇਹ ਇੱਕ ਹੱਥ ਛੱਡ ਕੇ ਹੀ ਬਾਈਕ ਚਲਾਉਂਦਾ ਹੈਗਾ। ਬਾਈਕ ਹੁਣ ਤੁਸੀਂ ਦੇਖ ਲਓ ਡਿਵਾਈਡਰ ਦੇ ਕਿੰਨੀ ਨੇੜੇ ਹੈਗੀ ਹੈ, ਮਾੜਾ ਜਿਹਾ ਵੀ ਡਿਸਬੈਲੈਂਸ ਕਿਧਰੇ ਹੋਇਆ ਤੇ ਬਾਈਕ ਸਿੱਧਾ ਡਿਵਾਈਡਰ ਦੇ ਵਿੱਚ ਜਾ ਕੇ ਲੱਗਣੀ ਹੈਗੀ ਹੈ। ਸਪੀਡ ਦੇਖ ਲਓ ਬਾਈਕ ਦੀ ਕਿੰਨੀ ਹੈਗੀ ਹੈ। ਇਹ ਹਜੇ ਮੈਂ ਇੱਕ ਵਲੋਗ ਦੇ ਵਿੱਚੋਂ ਥੋੜ੍ਹੀਆਂ ਜਿਹੀਆਂ ਕਲਿੱਪਾਂ ਯੂਜ਼ ਕੀਤੀਆਂ, ਡੇਲੀ ਦਾ ਇਹਨਾਂ ਦਾ ਕੰਮ ਹੈਗਾ। ਤੇ ਫਿਰ ਕੁਛ ਹੋ ਗਿਆ ਤੇ ਫਿਰ ਆ ਜਾਣਗੇ ਸੋਸ਼ਲ ਮੀਡੀਆ ਤੇ, ਸਾਨੂੰ ਕਰੋ ਜੀ ਸਪੋਰਟ, ਫਿਰ ਅਕਾਊਂਟ ਨੰਬਰ ਲਾ ਦੇਣਗੇ ਇੰਟਰਵਿਊਆਂ ਦੇ ਵਿੱਚ ਆ ਕੇ। ਪਰ ਇਹਨਾਂ ਨੂੰ ਪਤਾ ਲੋਕਾਂ ਨੇ ਸਪੋਰਟ ਤਾਂ ਕਰ ਹੀ ਦੇਣੀ ਹੈ, ਪਰ ਆਪਣੀਆਂ ਗਲਤੀਆਂ ਨਹੀਂ ਇਹ ਲੋਕ ਸੁਧਾਰਦੇ ਹੈਗੇ। ਆਹ ਦਿੱਕਤ ਹੈਗੀ ਹੈ।
ਹਾਂ, ਉਹ ਬੱਲੇ ਤੇਰੇ ਡਰੈਸ ਬੜੀ ਸੋਹਣੀ ਪਾਈ ਆ, ਕਿਊਟ ਬੇਬੀ ਲੱਗਦਾ, ਕਿਊਟ ਬੇਬੀ।
ਮੈਂ ਤਾਂ ਉੱਠੀ ਉੱਠੀ ਸੀ, ਚਾਹ ਬਣਾਉਣ ਲੱਗੀ ਆ ਤੇ ਫਿਰ ਹੇਅਰ ਵਾਸ਼ ਕਰਨੀ ਆ, ਝਾੜੂ ਵੀ ਲਾਉਣਾ, ਪੋਚਾ ਵੀ ਲਾਉਣਾ, ਬਹੁਤ ਕੰਮ ਆ ਮੈਨੂੰ।
ਓ
ਘਰ ਦੀ ਸਫਾਈ ਕਰਨੀ ਆ। ਸੋਚਦਾ ਪਿਆ ਨਿਊ ਹੇਅਰ ਕੱਟ ਦੇ ਲਵਾਂ, ਦਿਲ ਕਰਦਾ ਆਪ ਨੂੰ ਥੋੜਾ
ਹੁਣ ਜਦ ਹੀ ਇਹ ਠੀਕ ਹੋਈ ਹੈ, ਇਹਨਾਂ ਦੇ ਡਰਾਮੇ ਨਹੀਂ ਮੁੱਕਦੇ। ਖੜੀ ਹੁਣ ਉਹ ਕਿੱਥੇ ਹੋਈ ਹੈ, ਕਿਹੜੇ ਐਂਗਲ ਤੋਂ ਸ਼ੂਟ ਕਰ ਰਿਹਾ, ਕੀ ਦਿਖਾ ਰਿਹਾ, ਫਿਰ ਕਹਿਣਗੇ ਅਸੀਂ ਜਨਾਨੀਆਂ ਨਹੀਂ ਦਿਖਾਉਂਦੇ। ਦੱਸੋ, ਆਹ ਚੀਜ਼ ਸ਼ੂਟ ਕਰਨ ਵਾਲੀ ਉਹ ਕਿਚਨ 'ਚ ਕੰਮ ਕਰ ਰਹੀ ਤੇ ਕਰਨ ਦੇ ਨਾ ਉਹਨੂੰ।
ਹੇਅਰ ਖਰਾਬ ਹੋਇਆ ਨਾ ਹੈ ਨਿੰਦਰ ਦੇਣਾ ਖੁਦ ਨੂੰ ਹੇਅਰ ਕੱਟ ਕਰਨਾ, ਕੰਮ ਕਰਨਾ ਥੋੜਾ ਜਿਹਾ ਸਾਫ ਸਫਾਈ ਕਰਨਾ।
ਯਾ ਕਰਨ ਵਾਲੇ ਆ ਸੈਟ, ਹਾਂ ਕਰਦੇ ਆ ਸੈਟ।
ਝਾੜੂ ਲੈ ਕੇ ਆਇਆ ਬਾਹਰੋਂ ਤੱਕ ਲੈ ਕੇ ਆਇਆ।
ਗੱਡ ਤੱਕ ਆ
ਸਾਡਾ ਮੁੰਡਾ ਕੰਮ ਨਹੀਂ ਦੋਸਤੋ ਕਰਦਾ। ਹਾਂ, ਮੈਂ ਨਵੀਂ ਚੁੰਨੀ ਬਾਹਰ ਰੱਖੀ ਆ।
ਉਹ ਭਰਾਵਾ ਨਹੀਂ, ਬਹੁਤ ਪੁਰਾਣੀ ਆ, ਗੰਦ ਦੀ ਆ ਉਹ ਭਰੀ ਹੋਈ।
ਸੱਚਾ ਕੱਲ ਮੈਨੂੰ ਨਵੀਂ ਲੈਤੀ ਆ ਕੇ ਹੋਰ।
ਮੈਂ ਕਿਹਾ ਉੱਤੇ ਹੱਥ ਰੱਖ ਤੂੰ।
ਹੁਣ ਤੁਸੀਂ ਦੇਖ ਰਹੇ ਹੋ ਨਾ ਇਹਦੀ ਹਰਕਤਾਂ, ਕਿੱਦਾਂ ਇਹ ਡੰਗਰਾਂ ਦੀ ਤਰ੍ਹਾਂ ਦੰਦ ਕੱਢ ਰਹੀ ਹੈ ਤੇ ਕਿਸ ਤਰ੍ਹਾਂ ਉਹ ਘਰ ਵਾਲੀ ਦੇ ਆਪਣੇ ਅੱਗੋਂ ਪਿੱਛੋਂ ਦਿਖਾ ਰਿਹਾ ਹੈ। ਜਿੰਨਾ ਚਿਰ ਉਹ ਕਿਚਨ ਦੇ ਵਿੱਚ ਖੜੀ ਰਹੀ ਹੈ, ਇਹਨੇ ਕੈਮਰਾ ਉਸੇ ਜਗ੍ਹਾ ਤੇ ਮਾਰੀ ਰੱਖਿਆ। ਫਿਰ ਕਹਿਣਗੇ ਅਸੀਂ ਜਨਾਨੀਆਂ ਨਹੀਂ ਦਿਖਾਉਂਦੇ ਹੈਗੇ। ਠੀਕ ਹੈ, ਵਲੋਗ ਬਣਾਉਣੇ ਤੁਸੀਂ ਚੱਜ ਦੇ ਬਣਾ ਲਓ, ਪਰ ਨਹੀਂ, ਅਸੀਂ ਤਾਂ ਡਰਾਮੇਬਾਜ਼ੀ ਖੇਡਣੀ ਹੈ। ਫਿਰ ਲੋਕ ਕਮੈਂਟ ਕਰਦੇ ਆ ਵੀ ਇਹ ਬੱਚਿਆਂ ਦੀ ਤਰ੍ਹਾਂ ਹਰਕਤਾਂ ਕਰਦੀ ਹੈ। ਠੀਕ ਹੈ, ਫਿਰ ਇਹ ਚੀਕਾਂ ਮਾਰਨ ਲੱਗ ਜਾਂਦੇ ਆ, ਫਿਰ ਇਹਨਾਂ ਤੋਂ ਸੁਣਿਆ ਵੀ ਨਹੀਂ ਜਾਂਦਾ। ਜੇ ਅਸੀਂ ਕਿਸੇ ਨੂੰ ਬੋਲਣਾ ਜਾਣਦੇ ਹਾਂ ਤਾਂ ਸੁਣਨਾ ਵੀ ਜਾਣਦੇ ਹਾਂ। ਇਹ ਗੱਲ ਸਾਡੇ ਤੇ ਵੀ ਐਪਲੀਕੇਬਲ ਹੁੰਦੀ ਹੈ। ਬਟ ਜੇ ਤੁਸੀਂ ਬੋਲਣਾ ਤਾਂ ਫੈਕਟਸ ਤੇ ਬੋਲੋ ਤੇ ਕੰਟੈਂਟ ਤੇ ਬੋਲੋ, ਫੈਕਟ ਸਾਹਮਣੇ ਰੱਖੋ।
ਚਕਾ ਚੱਕ ਕਰਤਾ, ਚਕਾ ਚੱਕ।
ਵਧੀਆ ਵਧੀਆ, very good, very good, very good.
ਚਕਾ ਚੱਕ ਕਰਤਾ ਆਪਾਂ ਕਮਰਾ।
Very good.
ਚਕਾ ਚੱਕ ਕਰਕੇ ਨਹਾਉਣ ਦੀ ਵਾਰੀ ਆ ਗਈ।
ਮੈਂ ਵੀ ਮੈਂ ਵੀ ਯਾਰ ਸੈੱਟ ਕਰਾਉਣੇ ਵਾਲ।
ਹਾਂ, ਮਜ਼ਾ ਆ ਗਿਆ ਅੱਜ ਤਾਂ। ਹਨਾ?
ਹਾਂ, ਸੈਟਿੰਗ ਨਹੀਂ ਕਰਾਉਣਾ ਮੈਂ ਵੀ।
ਹੁਣ ਤੁਸੀਂ ਰੁਪਿੰਦਰ ਦੇ ਡਰਾਮੇ ਦੇਖ ਲਏ ਨਾ, ਕਿੱਦਾਂ ਕਰ ਰਹੀ ਹੈ, ਚਕਾ ਚੱਕ ਕਰਤਾ ਕਮਰਾ, ਕੀ ਹਰਕਤਾਂ ਕਰ ਰਹੀ ਹੈ। ਇਹ ਹਰਕਤਾਂ ਇਹਦੀ ਕਰਨ ਵਾਲੀਆਂ? ਫਿਰ ਕਹਿੰਦਾ ਸਾਨੂੰ ਬੋਲਦੇ ਕਿਉਂ? ਬੋਲੀਏ ਨਾ ਤੇ ਕੀ ਕਰੀਏ? ਤੁਸੀਂ ਦਿਖਾਉਂਦੇ ਕਿਉਂ ਵਲੋਗਾਂ ਦੇ ਵਿੱਚ?
ਯਾ ਹਾਂ, ਉਹੀ ਗੱਲ ਆ, ਆਦਤ ਹੈ ਤਾਂ ਵੀ ਰਾਤ ਨੂੰ ਅਸੀਂ ਫਿਰ ਮੂਵੀ ਵਗੈਰਾ ਦੇਖਦੇ ਰਹੀਦਾ।
ਹਨਾ?
ਸੋ ਨੈਟਫਲਿਕਸ ਤੇ ਵੇਖਦੇ ਰਹੀਦਾ, Amazon Prime ਤੇ ਮੂਵੀ ਵੇਖਦੇ ਰਹੀਦਾ, ਇਹ ਉਧਰ ਹੀ ਜਾਂਦੇ ਕਿ ਟਾਈਮ ਪਾਸ ਹੋ ਜਾਂਦਾ। ਨੋ, ਰੋਟੀ ਖਾ ਲਾਂਗੇ।
ਓਕੇ, ਲੈ ਕੇ ਆਵਾਂ।
ਹੁਣ ਤੁਸੀਂ ਦੇਖ ਲਿਆ ਗਰੀਬ ਵਿਚਾਰੇ ਲੋਕਾਂ ਦੇ ਟਾਈਮ ਪਾਸ ਕਰਨ ਦੇ ਤਰੀਕੇ, ਰਾਤ ਨੂੰ ਨੈਟਫਲਿਕਸ ਤੇ ਮੂਵੀਆਂ ਦੇਖਦੇ ਆ।
ਹਾਂ, ਲੈ।
ਇਹ ਦੇਖ ਸਕਦੇ ਆ ਭਈ, ਇਹਨਾਂ ਨੇ ਕਿਹੜਾ ਸਵੇਰੇ ਕੰਮ ਤੇ ਜਾਣਾ ਹੁੰਦਾ। ਇਹਨਾਂ ਨੇ ਬਸ ਰੋ ਕੇ ਦਿਖਾ ਦੇਣਾ ਵਲੋਗਾਂ ਦੇ ਵਿੱਚ ਵੀ ਹਾਂ ਸਾਨੂੰ ਆਹ ਦਿੱਕਤ ਹੈਗੀ ਹੈ। ਕੋਈ ਟੈਨਸ਼ਨ ਥੋੜ੍ਹੀ ਹੈ ਵੀ ਸਵੇਰੇ ਉੱਠ ਕੇ ਕੰਮ ਤੇ ਜਾਣਾ, ਕੋਈ ਟਾਰਗੇਟ ਕੰਪਲੀਟ ਕਰਨੇ ਆ। ਨਹੀਂ, ਇਹ ਦੇਖ ਸਕਦੇ ਮੂਵੀਆਂ।
ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ। ਉਹ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ।
ਇਹ ਹੈ ਜਗਤ ਭਾਬੀ, ਭਾਬੀ ਰਣਜੀਤ ਕੌਰ। ਇਹਨਾਂ ਦੀਆਂ ਹਰਕਤਾਂ ਨਾਲ ਤਾਂ ਤੁਸੀਂ ਵਾਕਿਫ ਹੀ ਹੋ, ਕਿਸ ਤਰ੍ਹਾਂ ਦੀ ਇਹ ਹਰਕਤਾਂ ਕਰਦੀ ਹੈ। ਡਾਂਸ ਦੇਖੋ ਕਿਸ ਤਰ੍ਹਾਂ ਕਰਦੀ ਹੈ, ਕਿੱਦਾਂ ਘੁੰਮ ਘੁੰਮ ਕੇ ਦਿਖਾਉਂਦੀ ਹੈ, ਹੈਨਾ? ਕਦੀ ਅੱਖਾਂ ਮਾਰਦੀ ਹੈ, ਕਦੀ ਚੁੰਮੇ ਵੰਡਦੀ ਹੈ, ਸਭ ਜਾਣਦੇ ਹੋ ਨਾ ਤੁਸੀਂ। ਤੇ ਹੁਣ ਆਹ ਕਲਿੱਪ ਦੇਖੋ।
ਤੇਰਾ ਤੁਰਦੀ ਦਾ ਲੱਕ ਜਦੋਂ ਹਿੱਲਦਾ, ਉਦੋਂ ਹੁੰਦਾ ਏ ਕਤਲ ਕਿਸੇ ਹਿੱਲਦਾ। ਮਾਰੇ ਲੱਕ ਨੂੰ ਸਤਾਰਾਂ ਤੂੰ ਖਵਾਵੇਂ ਜਾਣ ਕੇ ਨੀ ਕੋਲੋਂ ਲੰਘਦੀ, ਕੋਲੋਂ ਲੰਘਦੀ, ਕੋਲੋਂ ਲੰਘਦੀ, ਪੰਜੇ ਪੰਜ ਛਿੜਕਾਵੇਂ ਜਾਣ ਕੇ ਨੀ ਕੋਲੋਂ ਲੰਘਦੀ।
ਤੇ ਇਹ ਹੈ ਭਾਬੀ ਰਣਜੀਤ ਕੌਰ ਦੀ ਕੁੜੀ। ਭਾਬੀ ਰਣਜੀਤ ਕੌਰ ਡਾਂਸ ਕਰਦੇ ਕਰਦੇ ਜੋ ਹਰਕਤਾਂ ਕਰਦੀ ਹੈ, ਅੱਖਾਂ ਮਾਰਦੀ ਹੈ, ਘੁੰਮ ਘੁੰਮ ਕੇ ਦਿਖਾਉਂਦੀ ਹੈਗੀ ਹੈ, ਠੀਕ ਹੈ, ਉਹੀ ਸਾਰੀਆਂ ਚੀਜ਼ਾਂ ਇਹ ਕਰਦੀ ਹੈਗੀ ਹੈ। ਇਹ ਦੋਨੇ ਕਲਿੱਪਾਂ ਲਗਾ ਕੇ ਮੈਂ ਤੁਹਾਨੂੰ ਇਹ ਸਮਝਾਉਣਾ ਚਾਹੁੰਦੀ ਹੈਗੀ ਹਾਂ ਵੀ ਜਿਹੜਾ ਬੱਚਾ ਹੁੰਦਾ ਉਹਦੇ ਤੇ ਆਪਣੇ ਆਲੇ ਦੁਆਲੇ ਦੇ ਇਨਵਾਇਰਮੈਂਟ ਦਾ, ਉਹਦੇ ਮਾਪਿਓ ਕੀ ਕਰਦੇ ਹੈਗੇ ਆ, ਉਹਦਾ ਇੰਪੈਕਟ ਆਂਦਾ ਹੀ ਆਂਦਾ। ਉਹ ਘੱਟ ਆਵੇ ਵੱਧ ਆਵੇ ਉਹ ਅਲੱਗ ਗੱਲ ਹੈ, ਲੇਕਿਨ ਹਰ ਬੱਚੇ ਦੇ ਉੱਤੇ ਆਪਣੇ ਆਲੇ ਦੁਆਲੇ ਦੇ ਮਾਹੌਲ ਦਾ ਅਸਰ ਆਂਦਾ ਤੇ ਉਹ ਉੱਦਾਂ ਹੀ ਹਰਕਤਾਂ ਕਰਦਾ। ਇਹਦੀ ਦੂਸਰੀ ਐਗਜ਼ਾਮਪਲ ਹੈਗੀ ਹੈ ਮੀਨੂ ਸਿਰਾ। ਹੁਣ ਦੇਖਦੇ ਹਾਂ ਉਹਦੇ ਕਲਿੱਪ।
ਗਾਇਸ ਵੀਰੇ, ਮੈਂ ਬਣਾਇਆ ਆਟਾ ਨੂਡਲ। ਆਟਾ ਨੂਡਲ ਦੇਖੋ, ਬਹੁਤ ਟੇਸਟੀ ਹੈ ਵੀਰੇ। ਹੂੰ ਗਾਇਸ ਵੀਰੇ, YouTube ਤੇ ਜਾ ਕੇ ਜਲਦੀ ਜਲਦੀ ਸਬਸਕ੍ਰਾਈਬ ਕਰ ਲਿਓ। ਇਹਦੀ ਰੈਸਪੀ ਦੇਖਣੀ, ਰੈਸਪੀ ਚੈੱਕ ਕਰੋ, ਮੈਂ ਲਿੰਕ ਵੀ ਦਿੱਤਾ ਸਟੋਰੀ 'ਚ। ਗਾਇਸ ਵੀਰੇ, ਆਟੇ ਦੇ ਬਣਿਆ ਇਹ ਆਟੇ ਨੂਡਲ। ਹੂੰ।
ਇਹ ਹੈ ਮੀਨੂ ਸਿਰਾ। ਇੱਕ ਦਿਨ ਚਾਵਲ ਖਾਂਦੇ ਖਾਂਦੇ ਇਹਦੀ ਵੀਡੀਓ ਵਾਇਰਲ ਹੋ ਗਈ। ਉਸ ਤੋਂ ਬਾਅਦ ਇਹ ਕੀ ਕਰਦੀ ਹੈ, ਜਦੋਂ ਵੀ ਕੁਝ ਖਾਂਦੀ ਹੈ ਨਾ ਤੇ ਉਹਦਾ ਵੀਡੀਓ ਬਣਾ ਲੈਂਦੀ ਹੈਗੀ ਹੈ। ਇਹਨੂੰ ਇਹ ਲੱਗਦਾ ਹੈਗਾ ਵੀ ਇਹਨੂੰ ਖਾਣਾ ਖਾਂਦਿਆਂ ਦੇਖਣਾ ਲੋਕ ਪਸੰਦ ਕਰਦੇ ਆ, ਤੇ ਖਾਂਦੇ ਹੋਏ ਇਹਦੇ ਸੇਮ ਦੋ ਤਿੰਨ ਐਕਸ਼ਨ ਜੇ ਹੈਗੇ ਆ, ਹੂੰ ਗਾਇਜ਼ ਵੀਰੇ ਬਹੁਤ ਸਵਾਦ ਹੈਗਾ, ਐਂਡ ਤੇ ਥੰਬਸ ਅਪ ਦਾ ਸਾਈਨ ਵੀ ਦਿੰਦੀ ਹੈਗੀ ਹੈ। ਤੇ ਇਹੀ ਆਦਤਾਂ ਇਹਦੀਆਂ ਇਹਦੇ ਬੇਟੇ ਵਿੱਚ ਟ੍ਰਾਂਸਫਰ ਹੋ ਰਹੀਆਂ।
ਹੈਲੋ ਗਾਇਸ ਰੇ, ਮੈਂ ਲਿਆਂਦੇ ਆ ਕੱਪ ਨੂਡਲ ਸ਼ਹਿਰੋਂ ਆਲੇ ਡੈਡੀ ਨਾਲ ਜਾ ਕੇ। ਹੁਣ ਇਹਨਾਂ ਨੂੰ ਇਹਦੇ ਵਿੱਚ ਗਰਮ ਪਾਣੀ ਪਾ ਕੇ ਤੇ ਜੋ ਚਾਰ ਮਿੰਟਾਂ ਬਾਅਦ ਪੱਕ ਜਾਣਗੇ, ਉਦੋਂ ਮੈਂ ਤੁਹਾਨੂੰ ਖਾ ਕੇ ਦਿਖਾਊਂਗਾ ਕਿੱਦਾਂ ਦੇ ਆ। ਬਸ ਆਹ ਦੇਖੋ ਵਿੱਚ ਮਸਾਲਾ। ਹੈਲੋ ਗਾਇਸ, ਹੁਣ ਚਾਰ ਮਿੰਟ ਹੋ ਗਏ ਆ, ਹੁਣ ਆਪਾਂ ਇਹਨੂੰ ਟੇਸਟ ਕਰਕੇ ਦੇਖਾਂਗੇ ਹਿਲਾ ਕੇ। ਚਲੋ ਜੀ, ਟੇਸਟ ਕਰਕੇ ਦੇਖਦੇ ਆ। ਠੰਡੀ ਕਰਨਾ ਪਹਿਲਾਂ ਫੂਕਾ ਮਾਰ ਕੇ। ਚਲੋ ਜੀ ਗਾਇਸ, ਹੁਣ ਆਪਾਂ ਖਾਂਦੇ ਆ। ਵੈਸੇ ਟੇਸਟੀ ਤਾਂ ਹੈਗੀ ਆ, ਬਹੁਤ ਵਧੀਆ ਗਾਇਸ, ਤੁਸੀਂ ਵੀ ਖਾ ਕੇ ਦੇਖੋ ਇੱਕ ਵਾਰ।
ਹੁਣ ਤੁਸੀਂ ਦੇਖ ਲਿਆ ਨਾ, ਹੋ ਰਿਹਾ ਨਾ ਅਸਰ, ਹੋ ਰਹੀ ਹੈ ਨਾ ਹਰਕਤਾਂ ਕਾਪੀ, ਜਿਸ ਤਰ੍ਹਾਂ ਉਹ ਖਾਂਦੇ ਹੋਏ ਬਿਹੇਵ ਕਰਦੀ ਹੈ ਐਂਡ ਤੇ ਥੰਬਸ ਅਪ ਦਾ ਸਾਈਨ ਦਿੰਦੀ ਹੈ, ਸੇਮ ਹੈ ਨਾ। ਹੁਣ ਇਹਦੇ ਵਿੱਚ ਬੱਚੇ ਦਾ ਕੋਈ ਕਸੂਰ ਨਹੀਂ ਹੈ, ਬੱਚਾ ਹਜੇ ਛੋਟਾ ਹੈ ਤੇ ਉਹ ਕਿੰਨੇ ਸਾਲਾਂ ਤੋਂ ਆਪਣੇ ਆਲੇ ਦੁਆਲੇ ਚੀਜ਼ਾਂ ਹੁੰਦਿਆਂ ਦੇਖ ਰਿਹਾ ਹੈ, ਤੇ ਕਿਤੇ ਨਾ ਕਿਤੇ ਥੋੜਾ ਬਹੁਤਾ ਅਸਰ ਤਾਂ ਹੋਊਗਾ ਹੀ ਨਾ। ਤੇ ਇਹ ਵਲੋਗਰਾਂ ਨੂੰ ਕਿੰਨੀ ਵਾਰੀ ਕਿਹਾ ਹੈਗਾ, ਜੇ ਤੁਸੀਂ ਵਲੋਗਿੰਗ ਨਹੀਂ ਛੱਡ ਸਕਦੇ, ਐਟਲੀਸਟ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ, ਆਪਣੀ ਵਲੋਗਿੰਗ ਤੋਂ ਦੂਰ ਰੱਖੋ। ਉਹਨਾਂ ਦਾ ਆ ਟਾਈਮ ਪੜ੍ਹਾਈਆਂ ਕਰਨ ਦਾ ਆ, ਉਹਨਾਂ ਦਾ ਕਰੀਅਰ ਬਣਾਉਣ ਦਾ ਆ, ਠੀਕ ਹੈ। ਬੱਚਿਆਂ ਨੂੰ ਕਿਸੇ ਸਪੋਰਟ ਦੇ ਵਿੱਚ ਭੇਜੋ, ਠੀਕ ਹੈ। ਬੱਚਿਆਂ ਨੂੰ ਵਧੀਆ ਪੜ੍ਹਾਓ ਤਾਂ ਜ਼ਰੂਰ, ਲੇਕਿਨ ਪੜ੍ਹਾਈ ਤੋਂ ਇਲਾਵਾ ਵੀ ਤੁਹਾਡੇ ਬੱਚੇ ਦੇ ਵਿੱਚ ਕੋਈ ਨਾ ਕੋਈ ਸਕਿੱਲ ਹੋਣੀ ਬਹੁਤ ਜ਼ਰੂਰੀ ਹੈ। ਕੰਪੀਟੀਸ਼ਨ ਦਾ ਟਾਈਮ ਹੈ, ਠੀਕ ਹੈ ਜੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਕੰਪੀਟੀਸ਼ਨ ਹੋਰ ਵੀ ਜ਼ਿਆਦਾ ਹਾਰਡ ਹੋਣਾ ਹੈ, ਠੀਕ ਹੈ। ਇਸ ਲਈ ਆਪਣੇ ਬੱਚਿਆਂ ਨੂੰ ਸਕਿੱਲਫੁਲ ਬਣਾਓ। ਆਪਣਾ I T sector ਕਿੰਨਾ ਅੱਗੇ ਜਾ ਰਿਹਾ ਨਾ, ਤਾਂ ਹੁਣ ਪਿੱਛੇ ਨਵਾਂ A I assistant ਆਇਆ ਗਰੋਕ, ਤੇ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਨੌਲੇਜ ਦਿਓ, ਠੀਕ ਹੈ। ਰੈਦਰ ਦੈਨ ਤੁਸੀਂ ਬੱਚਿਆਂ ਨੂੰ ਰੀਲਾਂ ਦੇ ਵਿੱਚ ਜਾਂ ਵਲੋਗਿੰਗ ਦੇ ਵਿੱਚ ਵਾੜਿਆ ਹੋਇਆ, ਤਾਂ ਬਹੁਤ ਕੁਛ ਹੈ ਕਰਨ ਲਈ ਬੱਚਿਆਂ ਲਈ, ਤਾਂ ਬੱਚਿਆਂ ਨੂੰ ਆਪਣੇ ਸਹੀ ਰਾਹ ਤੇ ਤੋਰੋ। ਤੇ ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਹਦੇ ਲਈ ਮਾਫੀ, ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।